ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕੁਲਵੰਤ ਸਿੰਘ ਵਿਰਕ ਜੀ ਦੀ ਇੱਕ ਹੋਰ ਕਹਾਣੀ ਦਾਤੇ। ਘਰ ਵਿੱਚ ਇੱਕੋ ਹੀ ਛੋਟਾ ਜਿਹਾ ਮੇਜ਼ ਸੀ ਤੇ ਉਹ ਵੀ ਦਿਨੋਂ ਦਿਨ ਹੋਰ ਭੈੜਾ ਹੁੰਦਾ ਜਾਂਦਾ ਸੀ। ਪਾਲਿਸ਼ ਲਹਿ ਜਾਣ ਕਰਕੇ ਹੇਠੋਂ ਟਾਹਲੀ ਦੀ ਲੱਕੜ ਦਾ ਆਪਣਾ ਰੰਗ ਨਿਕਲ ਆਇਆ ਸੀ, ਕਿਤੋਂ ਚਿੱਟਾ ਤੇ ਕਿਤੋਂ ਕਾਲਾ। ਕਿਧਰੇ ਇਹਨਾਂ ਦੋਹਾਂ ਰੰਗਾਂ ਦੀਆਂ ਧਾਰੀਆਂ ਸਨ ਤੇ ਕਿਧਰੇ ਡੱਬ। ਇੱਕ ਪਾਸੇ ਥੋੜ੍ਹਾ ਜਿਹਾ ਥਾਂ ਬਿਜਲੀ ਦੀ ਭਖਦੀ ਇਸਤਰੀ ਉੱਤੇ ਪਈ ਰਹਿਣ ਕਰਕੇ ਤੁਆਂਖਿਆ ਗਿਆ ਸੀ। ਇਹ ਥਾਂ ਹੋਰ ਥਾਵਾਂ ਨਾਲੋਂ ਬਹੁਤਾ ਕਾਲਾ ਸੀ। ਟਾਹਲੀ ਦੇ ਮੱਧਮ ਕਾਲੇ ਰੰਗ ਦੀਆਂ ਲਕੀਰਾਂ ਤੇ ਕੁਦਰਤੀ ਤੇ ਢਿੱਲੀਆਂ ਢਿੱਲੀਆਂ ਸਨ, ਪਰ ਇਸਤਰੀ ਦੀ ਸ਼ੋਖ ਕਾਲਖ ਦੀਆਂ ਲਕੀਰਾਂ ਸਿੱਧੀਆਂ ਤੇ ਚੁਸਤ ਦਿਸਦੀਆਂ ਸਨ। ਇਸ ਤਰ੍ਹਾਂ ਇਹ ਕਾਲਖ ਬਹੁਤ ਭੈੜੀ ਲੱਗਦੀ ਸੀ। ਮੇਜ਼ ਦੀ ਬੇਰੋਬ ਦਿੱਖ ਤੋਂ ਚਿੜ ਕੇ ਗੀਤਾ ਨੇ ਸੋਚਿਆ ਸੀ ਕਿ ਅਗਲੇ ਮਹੀਨੇ ਇਸ ਨੂੰ ਠੀਕ ਕਰਾਏਗੀ। ਮੇਜ਼ਾਂ ਕੁਰਸੀਆਂ ਦੀ ਦੁਕਾਨ ਤੋਂ ਪੁੱਛਿਆ ਸੀ। ਮੇਜ਼ ਨੂੰ ਰੰਦ ਕੇ ਤੁਆਂਖੀ ਹੋਈ ਥਾਂ ਸਾਫ਼ ਕਰਕੇ ਉੱਤੇ ਪਾਲਿਸ਼ ਕਰਨ ਦੇ ਚਾਰ ਰੁਪਏ ਲੱਗਣੇ ਸਨ। ਇਹ ਤੇ ਕੋਈ ਬਹੁਤਾ ਖਰਚ ਨਹੀਂ, ਉਸ ਫੈਸਲਾ ਕੀਤਾ ਸੀ। ਅਗਲੇ ਮਹੀਨੇ ਦੀ ਤਨਖਾਹ ਵਿੱਚੋਂ ਕੱਢ ਲਵਾਂਗੀ। ਪਰ ਅਗਲੇ ਮਹੀਨੇ ਮੇਜ਼ ਦਾ ਖਿਆਲ ਆਉਣ ਤੋਂ ਪਹਿਲਾਂ ਹੀ ਪੈਸੇ ਘਟ ਗਏ। ਪੈਸੇ ਘਟ ਕੇ ਇੰਨੇ ਕੁ ਰਹਿ ਗਏ ਸਨ ਕਿ ਉਹਨਾਂ ਨਾਲ ਹਾਲੀ ਰਹਿੰਦਾ ਮਹੀਨਾ ਮਸਾਂ ਹੀ ਪੂਰਾ ਹੋ ਸਕਦਾ ਸੀ। ਅਗਲੇ ਮਹੀਨੇ ਵੀ ਇਸ ਤਰ੍ਹਾਂ ਹੀ ਹੋਇਆ ਤੇ ਫਿਰ ਉਸ ਤੋਂ ਅਗਲੇ ਮਹੀਨੇ ਵੀ। ਹਰ ਮਹੀਨੇ ਇਸੇ ਤਰ੍ਹਾਂ ਹੀ ਹੁੰਦਾ। ਪੈਸੇ ਥੁੜ ਜਾਂਦੇ, ਉਹ ਲੋੜਾਂ ਦਬਾਉਂਦੀ, ਸਭ ਤੋਂ ਪਹਿਲਾਂ ਮੇਜ਼ ਅੱਗੇ ਆਉਂਦਾ। ਤੇ ਗੀਤਾ ਨੇ ਸੋਚਿਆ, ਜੇ ਮੇਜ਼ ਉੱਤੇ ਮੇਜ਼ ਪੋਸ਼ ਵਿਛਾ ਦਿੱਤਾ ਜਾਵੇ ਤਾਂ ਫਿਰ ਕੋਈ ਫਰਕ ਨਹੀਂ ਲੱਗਦਾ। ਕਿਸੇ ਨੇ ਮੇਜ਼ ਪੋਸ਼ ਚੁੱਕ ਕੇ ਥੋੜ੍ਹਾ ਦੇਖਣਾ ਹੁੰਦਾ ਏ, ਹੇਠੋਂ ਕਿਸ ਤਰ੍ਹਾਂ ਦਾ ਏ। ਇਕੱਲੇ ਮੇਜ਼ ਦੀ ਹੀ ਕੀ ਗੱਲ, ਘਰ ਵਿੱਚ ਹਰ ਇੱਕ ਚੀਜ਼ ਦਾ ਇਹੋ ਹਾਲ ਸੀ। ਕੋਈ ਵੀ ਨਵੀਂ ਚੀਜ਼ ਆ ਸਕਣੀ ਮੁਸ਼ਕਲ ਸੀ। ਬੱਚੇ ਹੀ ਇੰਨੇ ਹੋ ਗਏ ਸਨ, ਮੁਸ਼ਕਲ ਨਾਲ ਘਰ ਦਾ ਅੰਨ ਪਾਣੀ ਟੁਰਦਾ ਸੀ। ਕਈ ਮਹੀਨੇ ਹੋਏ ਉਸ ਦੀ ਖੂਬਸੂਰਤ ਤੇਲ ਦੀ ਬੋਤਲ ਖਾਲੀ ਹੋ ਗਈ ਸੀ। ਨਵੀਂ ਬੋਤਲ ਲੈ ਸਕਣ ਦੀ ਉਸ ਵਿੱਚ ਹਿੰਮਤ ਨਹੀਂ ਸੀ। ਕਿੰਨਾ ਹੀ ਚਿਰ ਉਹ ਖਾਲੀ ਬੋਤਲ ਉਸ ਦੇ ਪੁਰਾਣੇ ਸ਼ਿੰਗਾਰ ਮੇਜ਼ ਉੱਤੇ ਪਈ ਰਹੀ। ਉਹੋ ਜਿਹੀ ਨਵੀਂ ਲਿਆ ਕੇ ਉਹਦੀ ਥਾਂ ਧਰਦੀ ਤਾਂ ਖੂਬਸੂਰਤ ਪੁਰਾਣੀ ਬੋਤਲ ਚੁੱਕਦੀ। ਫਿਰ ਉਹ ਉਸੇ ਬੋਤਲ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ। ਲੰਮੇ ਵਾਲਾਂ ਵਾਲੀ ਇਸਤਰੀ ਦੀ ਬਾਹਰਲੀ ਤਸਵੀਰ ਥਿੰਦੀ ਹੋ ਕੇ ਬਿਲਕੁਲ ਖਰਾਬ ਹੋ ਗਈ, ਪਰ ਨਵੀਂ ਬੋਤਲ ਨਾ ਆ ਸਕੀ।
ਉਸ ਦੇ ਘਰ ਵਾਲੇ ਕੋਲ ਇੱਕੋ ਗਰਮ ਸੂਟ ਸੀ, ਉਹ ਵੀ ਕਈ ਸਾਲ ਪੁਰਾਣਾ। ਰੋਜ਼-ਰੋਜ਼ ਉਸ ਨੂੰ ਪਾ ਕੇ ਉਸ ਦਾ ਜੀਅ ਖਿਝ ਜਾਂਦਾ। ਇਸ ਖਿਝ ਵਿੱਚ ਉਹ ਕਈ ਵਾਰ ਇੱਕੋ ਕਮੀਜ਼ ਪਾ ਕੇ ਦਫ਼ਤਰ ਚਲਾ ਜਾਂਦਾ ਤੇ ਸਾਰਾ ਦਿਨ ਪਾਲੇ ਠਰਦਾ ਰਹਿੰਦਾ। ਸਰਦੀਆਂ ਵਿੱਚ ਉਹ ਗਰਮੀਆਂ ਨੂੰ ਉਡੀਕਦੇ ਜਦੋਂ ਗਰਮ ਕੱਪੜੇ ਨਹੀਂ ਪਾਣੇ ਪੈਣਗੇ, ਪਰ ਜਦੋਂ ਗਰਮੀਆਂ ਆਉਂਦੀਆਂ ਤਾਂ ਉਹ ਸਰਦੀਆਂ ਨੂੰ ਉਡੀਕਣ ਲੱਗ ਜਾਂਦੇ ਜਦੋਂ ਗਰਮ ਕੱਪੜੇ ਘੱਟ ਮੈਲੇ ਹੁੰਦੇ ਹਨ ਤੇ ਥੋੜ੍ਹੇ ਜਿਹੇ ਕੱਪੜਿਆਂ ਨਾਲ ਹੀ ਗੁਜ਼ਾਰਾ ਹੋ ਜਾਂਦਾ ਹੈ। ਖਾਣ ਪੀਣ ਦਾ ਵੀ ਇਹੋ ਹਾਲ ਸੀ। ਸਵੇਰੇ ਉਹ ਦੁੱਧ ਲੈ ਤੇ ਲੈਂਦੇ, ਪਰ ਸਾਰਾ ਦਿਨ ਪੀਂਦਾ ਕੋਈ ਨਾ। ਸਾਰਿਆਂ ਦੇ ਪੀਣ ਜੋਗਾ ਹੁੰਦਾ ਤਾਂ ਪੀਂਦੇ, ਕੁਝ ਚਾਹ ਵਿੱਚ ਪਾ ਲੈਂਦੇ ਤੇ ਬਾਕੀ ਦਾ ਪਿਆ ਰਹਿੰਦਾ। ਤੇ ਫਿਰ ਰਾਤ ਨੂੰ ਵਾਰੀ ਨਾਲ ਕੋਈ ਬੱਚਾ ਇਹ ਦਿਨ ਦਾ ਵਧਿਆ ਦੁੱਧ ਪੀ ਲੈਂਦਾ। ਇਸ ਤਰ੍ਹਾਂ ਸਾਰਾ ਦਿਨ ਘਰ ਵਿੱਚ ਕਾਫੀ ਦੁੱਧ ਹੋਣ ਦਾ ਭੁਲੇਖਾ ਬਣਿਆ ਰਹਿੰਦਾ। ਇੱਕ ਦਿਨ ਇੱਕ ਚੂੜੀਆਂ ਵੇਚਣ ਵਾਲਾ ਆਇਆ। ਗੀਤਾ ਦੀਆਂ ਤਿੰਨੇ ਧੀਆਂ ਗੀਤਾ ਨੂੰ ਨਾਲ ਲੈ ਕੇ ਉਸ ਕੋਲ ਬੈਠ ਗਈਆਂ। ਕਈ ਨਮੂਨੇ ਪਸੰਦ ਹੋਏ ਤੇ ਕਈ ਫਿਰ ਉਹਨਾਂ ਤੋਂ ਵੀ ਵੱਧ ਪਸੰਦ। ਜਿਹੜਾ ਇੱਕ ਨੂੰ ਚੰਗਾ ਲੱਗਦਾ ਉਹੀ ਦੂਜੀ ਮੰਗਦੀ। ਵੇਚਣ ਵਾਲੇ ਨੇ ਇੱਕ ਨਮੂਨਾ ਗੀਤਾ ਨੂੰ ਵੀ ਪਸੰਦ ਕਰਵਾ ਲਿਆ, ਪਰ ਜਦੋਂ ਉਸਨੇ ਹਿਸਾਬ ਕੀਤਾ ਤਾਂ ਤਿੰਨਾਂ ਕੁੜੀਆਂ ਦੇ ਹੀ ਦਸ ਆਨੇ ਬਣ ਗਏ। ਗੀਤਾ ਨੂੰ ਆਪ ਚੂੜੀਆਂ ਚੜ੍ਹਾਉਣ ਦਾ ਹੌਸਲਾ ਨਾ ਪਿਆ। ਬਸ ਇਹੋ ਹੀ ਗੱਲ ਸੀ। ਬਹੁਤੇ ਬੱਚੇ ਹੋਣ ਕਰਕੇ ਉਹਨਾਂ ਦਾ ਕੰਮ ਪਤਲਾ ਪੈ ਗਿਆ ਸੀ, ਪਰ ਉਹਨਾਂ ਪੰਜਾਂ ਬੱਚਿਆਂ ਉੱਤੇ ਇਸ ਮਾੜੇ ਹਾਲ ਦਾ ਅਸਲੋਂ ਹੀ ਕੋਈ ਅਸਰ ਨਹੀਂ ਸੀ। ਘਰ ਦੀ ਗਰੀਬੀ ਦੀ ਹਾਲਤ ਵਿੱਚ ਬੱਚਿਆਂ ਦੀ ਇਹ ਫੌਜ ਇਸ ਤਰ੍ਹਾਂ ਭਿੱਜ ਖਲੋਤੀ ਸੀ ਜਿਸ ਤਰ੍ਹਾਂ ਛੰਨਾ ਛੱਪਰਾਂ ਵਾਲੇ ਕਿਸੇ ਪਿੰਡ ਵਿੱਚ ਚੂਨੇ ਗੱਚ ਮਸੀਤ। ਹਰ ਸ਼ੈ ਤੋਂ ਬੇਖਬਰ ਉਹ ਜਿਸ ਤਰ੍ਹਾਂ ਰੁੱਝ ਕੇ ਆਪੇ ਵਿੱਚ ਖੇਡਦੇ ਰਹਿੰਦੇ, ਜਿਵੇਂ ਸਮੁੰਦਰ ਨੇ ਜ਼ਮੀਨ ਕੇਵਲ ਉਹਨਾਂ ਦੇ ਖੇਡਣ ਲਈ ਹੀ ਖਾਲੀ ਕੀਤੀ ਹੋਵੇ ਜਾਂ ਸੂਰਜ ਉਹਨਾਂ ਨੂੰ ਖਿਡਾਉਣ ਲਈ ਹੀ ਚੜ੍ਹਿਆ ਹੋਵੇ। ਵਿਹਲੇ ਵੇਲੇ ਦੀਆਂ ਤੇ ਕੀ ਗੱਲਾਂ, ਰੋਟੀ ਖਵਾਉਂਦਿਆਂ ਵੀ ਉਹਨਾਂ ਦਾ ਧਿਆਨ ਰੋਟੀ ਵਿੱਚ ਰੱਖਣਾ ਔਖਾ ਸੀ। ਉਹ ਗੱਲਾਂ ਕਰੀ ਜਾਂਦੇ, ਕੋਈ ਬਹਿਸ ਛੇੜ ਬੈਠੇ ਤੇ ਬੈਠੇ-ਬੈਠੇ ਕੋਈ ਖੇਡ ਕੱਢ ਲੈਂਦੇ। ਨਹਾਉਣ ਲੱਗਿਆਂ ਉਹਨਾਂ ਨੂੰ ਨਹਾਉਣਾ ਭੁੱਲ ਜਾਂਦਾ। ਸਕੂਲ ਜਾਣ ਲਈ ਕੱਪੜੇ ਬਦਲਦਿਆਂ ਉਹ ਕਿਸੇ ਧਿਆਨੇ ਲੱਗ ਜਾਂਦੇ ਤੇ ਉਹਨਾਂ ਨੂੰ ਸਕੂਲ ਦਾ ਚਿੱਤ ਚੇਤਾ ਵੀ ਨਾ ਰਹਿੰਦਾ। ਫਿਰ ਉਹਨਾਂ ਨੂੰ ਮਾਰੀ ਆਵਾਜ਼ ਸੌ ਕੋਹਾਂ ਤੋਂ ਆਈ ਲੱਗਦੀ ਤੇ ਫੜ ਕੇ ਝੰਜੋੜਿਆਂ ਹੀ ਉਹਨਾਂ ਦਾ ਧਿਆਨ ਆਪਣੇ ਵੱਲ ਕਰਵਾਇਆ ਜਾ ਸਕਦਾ। ਇੱਕ ਗਰੀਬ ਘਰ ਵਿੱਚ ਉਹਨਾਂ ਦੀ ਆਪਣੀ ਵੱਖਰੀ ਹੀ ਦੁਨੀਆ ਸੀ, ਜਿਵੇਂ ਫਤਿਹ ਹੋਏ ਕਿਸੇ ਦੇਸ਼ ਵਿੱਚ ਬਾਗੀਆਂ ਦਾ ਕਿਲ੍ਹਾ। ਬੈਠੇ-ਬੈਠੇ ਨਾਟਕ ਕਰਨ ਲੱਗ ਜਾਂਦੇ, ਕੋਈ ਡਾਕਟਰ ਬਣਦਾ, ਕੋਈ ਨਰਸ ਤੇ ਕੋਈ ਬਿਮਾਰ।
ਕਦੀ ਕੁੜੀਆਂ ਗੁਆਂਢਣਾਂ ਗੁਆਂਢਣਾਂ ਬਣ ਜਾਂਦੀਆਂ ਤੇ ਫਿਰ ਬੱਚਿਆਂ ਦੀਆਂ, ਘਰ ਵਾਲਿਆਂ ਦੀਆਂ ਬਹੁਤ ਸਾਰੀਆਂ ਗੱਲਾਂ ਕਰਦੀਆਂ। ਉਹ ਹਰ ਰੋਜ਼ ਸਕੂਲੋਂ ਜਾਂ ਆਂਢ ਗੁਆਂਢ ਤੋਂ ਨਵੀਂ ਖੇਡ ਸਿੱਖ ਕੇ ਆਉਂਦੇ ਤੇ ਗੀਤਾ ਨੂੰ ਸਮਝ ਵੀ ਨਾ ਆਉਂਦੀ ਕਿ ਉਹ ਕੀ ਖੇਡ ਰਹੇ ਹਨ। ਸਭ ਤੋਂ ਛੋਟਾ ਮੁੰਡਾ ਟੱਬਰ ਦੇ ਹਰ ਜੀਅ ਨੂੰ ਬਾਹਰੋਂ ਆਉਂਦਾ ਵੇਖ ਕੇ ਕਿਲਕਾਰੀਆਂ ਮਾਰਦਾ ਤੇ ਹਰ ਨਵੀਂ ਚੀਜ਼ ਨੂੰ ਵੇਖ ਕੇ ਹੱਸਦਾ, ਭਾਵੇਂ ਉਸ ਦੀਆਂ ਭੈਣ ਦੀਆਂ ਪੁਰਾਣੀਆਂ ਰੰਗਦਾਰ ਚੱਪਲੀਆਂ ਹੀ ਕਿਉਂ ਨਾ ਹੋਣ। ਇੱਕ ਦਿਨ ਗੀਤਾ ਬਾਜ਼ਾਰ ਗਈ ਹੋਈ ਸੀ। ਬੱਚੇ ਘਰ ਵਿੱਚ ਖੇਡ ਰਹੇ ਸਨ। ਘਰ ਵਿੱਚੋਂ ਉੱਠ ਰਹੇ ਹਾਸੇ ਤੇ ਕੂਕਾਂ ਇਸ ਗੱਲ ਦੀ ਗਵਾਹੀ ਸਨ, ਵੱਡੀ ਕੁੜੀ ਮਾਂ ਬਣੀ ਹੋਈ ਸੀ। ਸਭ ਤੋਂ ਛੋਟੀ ਕੁੜੀ ਉਸ ਦਾ ਮੋਟਾ ਪੇਟ ਬਣ ਕੇ ਉਸ ਦੇ ਨਾਲ ਲੱਗ ਕੇ ਅੱਗੇ ਅੱਗੇ ਟੁਰ ਰਹੀ ਸੀ ਤੇ ਬਾਕੀ ਸਾਰੇ ਹੱਸ ਰਹੇ ਸਨ। ਤੂੰ ਮੰਮੀ ਦੀ ਕਮੀਜ਼ ਪਾ ਲੈ, ਕਿਸੇ ਨੇ ਤਜਵੀਜ਼ ਦਿੱਤੀ। ਹਾਂ ਹਾਂ, ਸਾਰਿਆਂ ਇੱਕੋ ਵਾਰ ਕਿਹਾ। ਵੱਡੀ ਕੁੜੀ ਨੇ ਇੱਕ ਟਰੰਕ ਉੱਤੇ ਪਏ ਮੈਲੇ ਕੱਪੜਿਆਂ ਵਿੱਚੋਂ ਇੱਕ ਕਮੀਜ਼ ਪਛਾਣ ਕੇ ਚੁੱਕ ਲਈ। ਨਾਲ ਕੁਝ ਖੜਕਿਆ। ਆਹਾ, ਚਾਬੀਆਂ, ਉਸਨੇ ਟੱਪ ਕੇ ਕਿਹਾ। ਚਾਬੀਆਂ ਦਾ ਮਤਲਬ ਸੀ ਮੰਮੀ ਦਾ ਖੁੱਲ੍ਹਾ ਟਰੰਕ, ਜਿਸ ਵਿੱਚ ਪੈਸੇ, ਬੈਟਰੀ, ਵੱਡੀ ਕੁੜੀ ਦਾ ਛੋਟੇ ਹੁੰਦਿਆਂ ਦਾ ਮੋਤੀਆਂ ਵਾਲਾ ਫਰਾਕ ਤੇ ਹੋਰ ਕਈ ਕੁਝ ਸੀ। ਉਹਨਾਂ ਨੂੰ ਖੇਡ ਭੁੱਲ ਗਈ। ਜੰਦਰੇ ਵਿੱਚ ਚਾਬੀ ਗਈ। ਉਹ ਸਦਕੇ ਖੁੱਲ੍ਹ ਗਿਆ, ਵੱਡੀ ਕੁੜੀ ਨੇ ਚੀਕ ਕੇ ਕਿਹਾ। ਉਸਨੇ ਥੋੜ੍ਹਾ ਜਿਹਾ ਢੱਕਣ ਚੁੱਕ ਕੇ ਪੈਸਿਆਂ ਵਾਲੇ ਪਾਸੇ ਹੱਥ ਮਾਰਿਆ। ਦਸਾਂ ਦਾ ਇੱਕ ਨੋਟ ਉਹਦੇ ਹੱਥ ਵਿੱਚ ਆ ਗਿਆ। ਉਹ ਬਾਹਰ ਕੱਢ ਕੇ ਵੇਖਿਆ, ਹਾਂ, ਦਸਾਂ ਦਾ ਨੋਟ ਹੀ ਸੀ। ਚਲੋ ਮਾਰਕੀਟ ਚੱਲੀਏ, ਸਾਰਿਆਂ ਇੱਕਦਮ ਸਲਾਹ ਬਣਾਈ। ਦਸਾਂ ਦਾ ਨੋਟ ਕੋਲ ਹੋਣ ਕਰਕੇ ਸਾਰਾ ਸ਼ਹਿਰ ਉਹਨਾਂ ਦੀ ਮੁੱਠੀ ਵਿੱਚ ਸੀ। ਵੱਡੀ ਦੁਕਾਨ ਤੋਂ ਮਠਿਆਈ ਲਈਏ, ਮਾਰਕੀਟ ਅੱਪੜ ਕੇ ਇੱਕ ਨੇ ਸਲਾਹ ਦਿੱਤੀ। ਨਾ ਭਾਈ, ਮਠਿਆਈ ਖਾ ਕੇ ਬਿਮਾਰ ਹੋ ਜਾਈਦਾ ਏ। ਦੂਜੇ ਨੂੰ ਕਿਤੇ ਗੀਤਾ ਦਾ ਕਿਹਾ ਯਾਦ ਆ ਗਿਆ। ਚੰਗਾ, ਖਿਡੌਣੇ ਲਈਏ, ਇੱਕ ਹੋਰ ਨੂੰ ਫੁਰਨਾ ਫੁਰਿਆ। ਮਨਿਆਰੀ ਵਾਲੀ ਦੁਕਾਨ ਵਿੱਚ ਲੱਕੜੀ ਦੇ ਛੇ ਸ਼ੋਅ ਕੇਸਾਂ ਵਿੱਚ ਵੰਗਾਂ ਬਾਹਰ ਹੀ ਰੱਖੀਆਂ ਹੋਈਆਂ ਸਨ। ਵੱਡੀ ਤੋਂ ਛੋਟੀ ਕੁੜੀ ਨੂੰ ਖਿਆਲ ਆਇਆ ਕਿ ਜਿਸ ਦਿਨ ਉਹਨਾਂ ਸਾਰਿਆਂ ਨੇ ਵੰਗਾਂ ਚੜ੍ਹਾਈਆਂ ਸਨ, ਉਸ ਦਿਨ ਮੰਮੀ ਨੇ ਨਹੀਂ ਚੜ੍ਹਾਈਆਂ ਸਨ। ਅੱਜ ਇੰਨੇ ਪੈਸੇ ਨੇ, ਉਸ ਲਈ ਵੰਗਾਂ ਲੈਣੀਆਂ ਚਾਹੀਦੀਆਂ ਨੇ। ਉਸ ਦਾ ਇਹ ਖਿਆਲ ਸਾਰਿਆਂ ਨੂੰ ਪਸੰਦ ਆਇਆ। ਭਾਈ, ਮੰਮੀ ਦੇ ਮੇਚ ਦੀਆਂ ਵੰਗਾਂ ਦੇ, ਵੱਡੀ ਕੁੜੀ ਨੇ ਨੋਟ ਅੱਗੇ ਕਰਦਿਆਂ ਹੋਇਆਂ ਕਿਹਾ। ਕਿਹੜੀਆਂ ਲੈਣੀਆਂ ਨੇ? ਉਸਨੇ ਇੱਕ ਨਮੂਨੇ ਤੇ ਹੱਥ ਲਾ ਦਿੱਤਾ। ਕਿੰਨੀਆਂ? ਬਾਰਾਂ। ਅੱਜ ਘੱਟ ਲੈਣ ਦਾ ਦਿਨ ਨਹੀਂ ਸੀ।
ਭਾਈ ਨੇ ਬਾਰਾਂ ਵੰਗਾਂ ਬੰਨ੍ਹ ਕੇ ਲਿਫਾਫੇ ਵਿੱਚ ਪਾ ਦਿੱਤੀਆਂ। ਜੇ ਪੂਰੀਆਂ ਨਾ ਆਈਆਂ ਤਾਂ ਅਸੀਂ ਬਦਲ ਲਵਾਂਗੇ। ਅੱਛਾ, ਹੋਰ ਕੀ ਦਿਆਂ? ਬੱਚਿਆਂ ਕੋਲ ਨੋਟ ਦਸਾਂ ਦਾ ਸੀ। ਸਾਹਮਣੇ ਤੇਲ ਦੀ ਇੱਕ ਬੋਤਲ ਪਈ ਸੀ, ਜਿਸ ਤਰ੍ਹਾਂ ਦੀ ਖਾਲੀ ਬੋਤਲ ਮੰਮੀ ਦੇ ਸ਼ਿੰਗਾਰ ਮੇਜ਼ 'ਤੇ ਪਈ ਰਹਿੰਦੀ ਸੀ। ਇੱਕ ਇਹ ਤੇਲ ਦੀ ਬੋਤਲ ਦੇ ਦੇ, ਵੱਡੀ ਕੁੜੀ ਨੇ ਕਿਹਾ। ਸਾਰਿਆਂ ਸਿਰ ਹਿਲਾ ਕੇ ਉਸ ਦੀ ਸ਼ਲਾਘਾ ਕੀਤੀ। ਦੁਕਾਨਦਾਰ ਨੇ ਤੇਲ ਦੀ ਬੋਤਲ ਇੱਕ ਹੋਰ ਲਿਫਾਫੇ ਵਿੱਚ ਪਾ ਦਿੱਤੀ। ਉਹ ਪਾਊਡਰ ਵੀ ਦੇ ਦੇ। ਉਸਨੇ ਪਾਊਡਰ ਦਾ ਡੱਬਾ ਵੀ ਰੱਖ ਦਿੱਤਾ। ਹੋਰ? ਅਜੇ ਕੁਝ ਪੈਸੇ ਬਾਕੀ ਸਨ। ਬਸ ਹੋਰ ਕੁਝ ਨਹੀਂ, ਇਹ ਸਾਰਾ ਕੁਝ ਬੰਨ੍ਹ ਦੇ, ਬਾਕੀ ਪੈਸੇ ਦੇ ਦੇ। ਸੁਗਾਤਾਂ ਦੀ ਇਹ ਪੋਟਲੀ ਚੁੱਕ ਕੇ ਜਦੋਂ ਉਹ ਘਰ ਨੂੰ ਟੁਰੇ ਤਾਂ ਸਭ ਤੋਂ ਛੋਟੀ ਕੁੜੀ ਨੇ ਕਿਹਾ, ਅੱਜ ਅਸਾਂ ਮੰਮੀ ਨੂੰ ਬਸ ਖੁਸ਼ ਕਰ ਦੇਣਾ ਏ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।